ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਨਾਲ ਸਾਡੇ ਨਾਲ ਇਸ ਵਕਤ ਗੱਲ ਕਰਨ ਨੂੰ ਮੌਜੂਦ ਨੇ Pargat Singh ਹੋਣੀ। ਸਰ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਜਿਹੜੀਆਂ ਇੱਕੀ ਤਰੀਕ ਨੂੰ ਹੋਣ ਜਾ ਰਹੀਆਂ ਨੇ, ਵੋਟਾਂ ਪੈਣਗੀਆਂ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਕਈ ਜਿਹੜੇ ਅ, ਪੁਰਾਣੇ ਵਰਕਰ ਸੀ ਉਹ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਦੂਸਰੀ ਪਾਰਟੀਆਂ 'ਚ ਗਏ ਨੇ, ਟਿਕਟਾਂ ਵੀ ਉਹਨਾਂ ਨੂੰ ਮਿਲੀਆਂ ਨੇ, ਉਹਨੂੰ ਕਿਵੇਂ ਦੇਖਦੇ?
ਦੇਖੋ, ਪਿਛਲੇ ਸਮੇਂ 'ਚ ਕਾਫੀ ਟ੍ਰੈਂਡ ਚੱਲਿਆ ਹੈਗਾ, ਕਿਉਂਕਿ ਲੋਕ, ਲੀਡਰ ਰਾਦਰ, ਮੈਂ ਲੋਕਾਂ ਦੀ ਗੱਲ ਨਹੀਂ ਕਰੂੰਗਾ, ਲੀਡਰ ਜਿਹੜੇ ਆ ਉਹ ਬਹੁਤੇ ਲੀਡਰ ਜਿਹੜੇ ਆ ਉਹ ਵਿਚਾਰਧਾਰਾ ਛੱਡ ਕੇ ਉਹ ਸਿਰਫ ਅਪਰਚੂਨਿਟੀ ਅਪਰਚੁਨਿਟੀ ਦੀ ਜਿਹੜੀ ਲੜਾਈ ਆ ਉਹ ਲੜ ਰਹੇ ਹੈਗੇ ਆ, ਵੀ ਜੇ ਇੱਕ ਪਾਰਟੀ ਉਹਨਾਂ ਨੂੰ ਟਿਕਟ ਨਹੀਂ ਦਿੰਦੀ ਤਾਂ ਉਹ ਇਮੀਡੀਏਟਲੀ ਦੂਸਰੀ ਪਾਰਟੀ ਸ਼ਿਫਟ ਹੋ ਜਾਂਦੇ ਆ। ਇਹ ਪਿਛਲੇ ਸਮੇਂ 'ਚ ਕਾਫੀ ਵੱਡਾ ਟ੍ਰੈਂਡ ਜਿਹੜਾ ਉਹ ਚਾਹੇ ਐਮਪੀ ਦੀਆਂ ਚੋਣਾਂ ਹੋਣ, ਚਾਹੇ ਬਾਈ ਇਲੈਕਸ਼ਨ ਹੋਣ, ਸੋ ਇਹ ਸਾਰਾ ਕੁਝ ਹੋਇਆ ਹੈਗਾ, ਜਿਹਦੇ ਨਾਲ ਪਬਲਿਕ ਦੇ ਵਿੱਚ ਪੋਲੀਟੀਕਲ ਲੋਕਾਂ ਦਾ ਜਿਹੜਾ ਹੋਰ ਇਮੇਜ ਆ ਉਹ ਡਾਊਨ ਆਇਆ।
ਲੇਕਿਨ ਅ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਜਿਹੜੀ ਫਾਈਟ ਹੈਗੀ ਆ ਆਮ ਆਦਮੀ ਅ, ਤੇ ਕਾਂਗਰਸ ਵਿੱਚ ਹੀ ਨਜ਼ਰ ਆ ਰਹੀ ਹੈ ਕਿ ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਕਿ ਬੀਜੇਪੀ ਦੀ ਕਿਤੇ ਨਾ ਕਿਤੇ ਵਿੱਚ ਅ, ਟੱਕਰ ਦੇ ਸਕਦੀ ਹੈ?
ਨਹੀਂ, ਬੀਜੇਪੀ ਵੀ ਕਾਫੀ ਸ਼ਹਿਰਾਂ ਦੇ ਵਿੱਚ ਉਹ ਟੱਕਰ ਦੇ ਸਕਦੀ ਹੈ। ਮੈਨੂੰ ਲੱਗਦਾ ਇਸ ਟ੍ਰਾਇੰਗੂਲਰ ਉਹਦੇ ਵਿੱਚ ਸ਼ਾਇਦ ਜਿਹੜਾ ਕਾਂਗਰਸ ਆ ਉਹਨੂੰ ਅਪਰ ਹੈਂਡ ਜਿਹੜਾ ਮਿਲੂਗਾ।
ਲੱਗ ਰਿਹਾ ਹੈਗਾ ਕਿ ਕਿਉਂਕਿ ਪਿਛਲੀ ਵਾਰ ਜਿਹੜੇ ਮੇਅਰ ਸੀਗੇ ਜਗਦੀਸ਼ ਰਾਜਾ, ਕਾਂਗਰਸ ਵੱਲੋਂ ਮੇਅਰ ਬਣੇ ਸੀ, ਹੁਣ ਉਹ ਆਮ ਆਦਮੀ ਪਾਰਟੀ 'ਚ ਜਾ ਕੇ ਇਲੈਕਸ਼ਨ ਲੜ ਰਹੇ ਨੇ, ਆਮ ਆਦਮੀ ਪਾਰਟੀ ਭਰੋਸਾ ਵੀ ਜਤਾ ਰਹੀ, ਟਿਕਟ ਵੀ ਦਿੱਤੀ ਹੈ। ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਜਿੰਨੇ ਵੀ ਪੁਰਾਣੇ ਵਰਕਰ ਨੇ ਉਹ ਸਾਰੇ ਆਮ ਆਦਮੀ ਪਾਰਟੀ 'ਚ ਸ਼ਿਫਟ ਹੋ ਗਏ ਕਾਂਗਰਸ ਛੱਡ?
ਇਹੋ ਜਿਹੀ ਗੱਲ ਨਹੀਂ ਹੈ। ਦੇਖੋ, ਜੇ ਇੱਕ ਬੰਦਾ ਸ਼ਹਿਰ ਦਾ ਭੱਠਾ ਬਿਠਾਉਣ ਵਾਲਾ ਮੈਂ ਲੱਭਾਂ ਤੇ ਉਹ ਸਾਡਾ ਮੇਅਰ ਸੀ ਪੁਰਾਣਾ, ਜਿਹਨੇ ਕਾਂਗਰਸ ਦਾ ਵੀ ਨੁਕਸਾਨ ਕੀਤਾ, ਤੇ ਉਹ ਗੁੱਡ ਲੱਕ ਆ ਉਹਨੂੰ, ਉਹ ਆਮ ਆਦਮੀ ਪਾਰਟੀ 'ਚ ਜਾ ਕੇ ਲੜ ਰਿਹਾ।
ਹੂੰ
ਤੇ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਦੀ ਰਾਜਨੀਤੀ ਕਰਨੀ ਆ, ਤੇ ਉਹ ਜਿਹੜਾ ਆ ਉਹ ਇਸ ਬੰਦੇ ਨੂੰ ਜਿਹੜਾ ਲੈ ਕੇ ਗਈ ਆ, ਮੈਂ ਉਹਨਾਂ ਨੂੰ ਮੁਬਾਰਕਬਾਦ।
ਹੂੰ ਹੂੰ ਤੇ ਦੇਖ ਰਹੇ ਹੋ ਅ, ਕਿਉਂਕਿ ਇਸ ਸਮੇਂ ਸੱਤਾਧਾਰੀ ਸਰਕਾਰ ਹੈ ਤੇ ਕਿਤੇ ਨਾ ਕਿਤੇ ਪ੍ਰੈਸ਼ਰ ਤਾਂ ਹੋਏਗਾ ਪਾਰਟੀ ਤੇ ਵੀ, ਕਿਉਂਕਿ ਇਸ ਸਮੇਂ ਅ, ਪਿਛਲੇ ਕਿਉਂਕਿ ਜਿਹੜੀ ਜਿਮਨੀ ਚੋਣਾਂ ਹੋਈਆਂ ਹੈ, ਉਹਦੇ ਵਿੱਚ ਵੀ ਤਿੰਨ ਸੀਟਾਂ ਲੈ ਗਈ ਹੈ ਆਮ ਆਦਮੀ ਪਾਰਟੀ, ਤੇ ਉਹਦਾ ਕਿਤੇ ਨਾ ਕਿਤੇ ਇੰਪੈਕਟ ਜਾਂ ਅਸਰ ਪਏਗਾ।
ਨਹੀਂ ਬਹੁਤਾ। ਦੇਖੋ, ਹਰ ਚੋਣ ਜਿਹੜੀ ਉਹਦੀ ਅਲੱਗ ਇੱਕ ਉਹਦਾ ਲੋਕਾਂ ਦਾ ਨਜ਼ਰੀਆ ਹੁੰਦਾ, ਸੋ ਮੈਨੂੰ ਨਹੀਂ ਲੱਗਦਾ ਕਿ ਇਹਦਾ ਬਹੁਤਾ ਜ਼ਿਆਦਾ ਜਿਹੜਾ, ਲੇਕਿਨ ਇਹ ਜ਼ਰੂਰ ਹੈਗਾ ਵੀ ਇਹਦੇ ਵਿੱਚ ਐਡਮਿਨਿਸਟ੍ਰੇਸ਼ਨ ਬੜੀ ਖੁੱਲ੍ਹ ਕੇ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਵਾਂਗ ਜਿਹੜੀ ਆ ਉਹ ਕੰਮ ਕਰ ਰਹੀ ਹੈ।
ਕਿਸਾਨਾਂ ਨੂੰ ਲੈ ਕੇ ਗੱਲ ਕੀਤੀ ਜਾਵੇ, ਕਿਸਾਨਾਂ ਨੂੰ ਲੈ ਕੇ ਕਿਵੇਂ ਸੋਚਦੇ ਹੋ? ਕਿਉਂਕਿ ਇੱਕ ਪਾਸੇ ਡੱਲੇਵਾਲ ਜਿਹੜੇ ਮਰਨ ਵਰਤ ਤੇ ਪਏ ਨੇ, ਅੱਜ ਰਾਕੇਸ਼ ਟਿਕੈਤ ਵੀ ਪਹੁੰਚੇ ਨੇ, ਉਹ ਕਹਿ ਰਹੇ ਕਿ ਦਿੱਲੀ ਦਾ ਘਿਰਾਵ ਕੀਤਾ ਜਾਏਗਾ ਔਰ ਜਿਹੜਾ ਮਰਨ ਵਰਤ ਅਨਸ਼ਨ ਹੈ ਉਹ ਜਾਰੀ ਵੀ ਰਹੇਗਾ ਔਰ ਜਿਹੜਾ ਪ੍ਰਦਰਸ਼ਨ ਹੈ ਇਹਨੂੰ ਹੋਰ ਜਿਹੜਾ ਜ਼ਬਰਦਸਤ ਕੀਤਾ ਜਾਏਗਾ।
ਨਹੀਂ, ਪ੍ਰਦਰਸ਼ਨ ਨੂੰ ਜ਼ਰੂਰ ਹੋਰ ਤੇਜ਼ ਕਰਨਾ ਚਾਹੀਦਾ, ਪਰ ਮੈਨੂੰ ਲੱਗਦਾ ਕਿ ਇੱਕ ਜਿਹੜਾ ਬਹੁਤ ਵਧੀਆ ਕਿਸਾਨ ਹੈ, ਲੀਡਰ ਹੈ, ਮੈਨੂੰ ਲੱਗਦਾ ਇਹੋ ਜਿਹੇ ਇਨਸਾਨ ਦੀ ਜਿਹੜੀ ਜਾਨ ਆ ਉਹਦੀ ਕੀਮਤ ਬਹੁਤ ਵੱਡੀ ਆ। ਸੋ ਮੈਨੂੰ ਲੱਗਦਾ ਕਿ ਬਜਿੱਦ ਹੈਗੀ ਜਿਹੜੀ ਬੀਜੇਪੀ ਦੀ ਸਰਕਾਰ ਹੈ, ਖਾਸ ਕਰਕੇ ਦੇਸ਼ ਦੀ ਕਿਸਾਨੀ ਨੂੰ ਉਜਾੜਨ ਵੱਲੋਂ ਤੁਰੀ ਹੋਈ ਆ, ਤਾਂ ਕਿ ਖਾਸ ਕਰਕੇ ਜਿਹੜਾ ਫੂਡ ਬਾਲ ਹੈ ਉਹਨੂੰ ਸਾਰਿਆਂ ਨੂੰ, ਅੰਬਾਨੀ ਤੇ ਅਡਾਨੀ ਨੂੰ, ਦੇਖੋ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਉਹਨਾਂ ਨੇ ਪੂਰੀਆਂ ਕੰਟਰੋਲ ਕਰਕੇ ਉਹਨਾਂ ਨੂੰ ਦੇਤੀਆਂ।
ਹੂੰ ਹੂੰ
ਹੁਣ ਜਿਹੜਾ ਦੇਸ਼ ਦਾ ਅੰਨਦਾਤਾ ਹੈਗਾ ਜਾਂ ਦੇਸ਼ ਦਾ ਅੰਨ ਉਗਾਉਣ ਵਾਲੀਆਂ ਸਟੇਟਾਂ ਹੈਗੀਆਂ, ਉਹ ਵੀ ਉਹ ਇਹਨਾਂ ਨੂੰ ਦੇਣੀਆਂ ਚਾਹੁੰਦੀਆਂ ਤਾਂ ਕਿ ਹਰ ਤਰ੍ਹਾਂ ਦਾ ਜਿਹੜਾ ਕੰਟਰੋਲ ਉਹ ਕੀਤਾ ਜਾਵੇ।
ਹੂੰ ਅੱਜ ਕਿਉਂਕਿ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ, ਪੁਤਲਾ ਵੀ ਫੂਕਿਆ ਗਿਆ, ਚਾਹੇ ਪ੍ਰਧਾਨ ਮੰਤਰੀ ਦਾ ਚਾਹੇ ਪੰਜਾਬ ਦੇ ਮੁੱਖ ਮੰਤਰੀ ਦਾ, ਤੇ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਇਸ ਨੂੰ ਲੈ ਕੇ ਜਿਹੜਾ ਰਾਜਨੀਤੀ ਹੈ ਉਹ ਹੋਰ ਅੱਗੇ ਕੀਤੀ ਜਾ ਰਹੀ ਹੈ, ਜਾਂ ਤੁਹਾਨੂੰ ਲੱਗ ਰਿਹਾ ਕਿਉਂਕਿ ਪਿੱਛੇ ਹਰਿਆਣਾ ਸੀਐਮ ਨੇ
ਇਹ ਰਾਜਨੀਤੀ ਨਹੀਂ ਹੈ। ਦੇਖੋ, ਪਹਿਲੀ ਗੱਲ ਤਾਂ ਜਿਹੜੇ ਭਗਵੰਤ ਮਾਨ ਜੀ ਹੈਗੇ ਸਾਡੇ ਚੀਫ ਮਿਨਿਸਟਰ, ਇਹ ਜਿਹੜੇ ਖਨੌਰੀ ਚਾਹੇ ਸ਼ੰਭੂ ਵਾਲੇ ਬਾਰਡਰ ਹੈਗੇ ਆ, ਇਹ ਪੰਜਾਬ ਦੀ ਜਿਹੜੀ ਜ਼ਮੀਨ ਆ ਉਹਦੇ ਉੱਤੇ ਬੈਰੀਕੇਡਿੰਗ ਹੋਈ ਆ ਔਰ ਉਹਦੇ ਉੱਤੇ ਹੀ ਅੱਥਰੂ ਗੋਲੇ ਜਿਹੜੇ ਜਾਂ ਜੇ ਕਿਤੇ ਗੋਲੀ ਚਲਾਈ ਜਾਂਦੀ ਆ ਉਹਦੇ ਉੱਤੇ ਹੀ ਚਲਾਈ ਜਾਂਦੀ ਆ।
ਹੂੰ ਹੂੰ ਹੂੰ
ਲੇਕਿਨ ਕਿਸੇ ਵੀ ਸੂਬੇ ਦੇ ਵਿੱਚ ਕੋਈ ਬਾਹਰਲੀ ਜਿਹੜੀ ਏਜੰਸੀ ਜਾਂ ਬਾਹਰਲੀ ਸਟੇਟ ਜਾਂ ਬਾਹਰਲੇ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਆਣ ਕੇ ਕੋਈ ਕ੍ਰਾਈਮ ਨਹੀਂ ਕਰ ਸਕਦੇ।
ਹੂੰ
It is a crime.
ਹੂੰ
ਲੇਕਿਨ ਭਗਵੰਤ ਮਾਨ ਜਾਂ ਤਾਂ ਓਪਨਲੀ ਐਡਮਿਟ ਕਰ ਲਵੇ ਵੀ ਹਾਂ ਵੀ ਮੈਂ ਉਹਨਾਂ ਨਾਲ ਰਲਿਆ ਹੋਇਆ, ਲੇਕਿਨ ਅਨਫੋਰਚੂਨੇਟਲੀ ਜਿਹੜਾ ਭਗਵੰਤ ਮਾਨ ਹੈ ਉਹ ਬਿਲਕੁਲ ਇੱਕ ਇਹੋ ਜਿਹਾ ਤੋਤਾ ਆ ਜਿਹੜਾ ਕੱਲਾ ਪਿੰਜਰੇ 'ਚ ਹੀ ਨਹੀਂ ਹੈ, ਉਹਦੇ ਪਰ ਵੀ ਕੱਟ ਕੇ ਜਿਹੜੇ ਉਹ ਪਿੰਜਰੇ 'ਚ ਬਿਠਾਇਆ ਹੋਇਆ।
ਹੂੰ ਹੂੰ
ਆਪਾਂ ਦੇਖ ਸਕਦੇ ਹਾਂ ਕਿ ਪੰਜਾਬ ਜਿਹੜਾ ਆ ਦਿੱਲੀ ਤੋਂ ਕਿਵੇਂ ਚਲਾਇਆ ਜਾ ਰਿਹਾ, ਲੇਕਿਨ ਪੰਜਾਬ ਕਦੀ ਇੱਦਾਂ ਚੱਲਦਾ ਨਹੀਂ ਹੈ ਰਿਮੋਟ ਕੰਟਰੋਲ ਨਾਲ।
ਹੂੰ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਹਰ ਵਾਰ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ, ਪਿਛਲੇ ਦਿਨੀ ਜਿਹੜੇ ਨਾਇਬ ਸੈਣੀ ਨੇ ਹਰਿਆਣਾ ਦੇ ਮੁੱਖ ਮੰਤਰੀ, ਉਹ ਕਹਿ ਰਹੇ ਨੇ ਕਿ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਪ੍ਰਦਰਸ਼ਨ ਨੂੰ ਲੈ ਕੇ, ਜਿਹੜਾ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ, ਤੇ ਦੂਸਰਾ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੀ ਕਾਂਗਰਸ ਹੈ ਉਹ ਇੱਥੇ ਰਾਜਨੀਤੀ ਕਰ ਰਹੀ ਹੈ, ਰਾਜਨੀਤੀ ਕਰਕੇ ਇੱਥੇ ਫਾਇਦਾ ਚੱਕ ਰਹੀ ਹੈ, ਔਰ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਇਸ ਸਮੇਂ ਬੀ ਟੀਮ ਕਾਂਗਰਸ ਹੈ।
ਨਹੀਂ, ਮੈਨੂੰ ਕੋਈ ਇੱਕ ਲੌਜਿਕ ਸੈਣੀ ਸਾਹਿਬ ਸਮਝਾ ਦੇਣ ਜਾਂ ਮਾਨ ਸਾਹਿਬ ਸਮਝਾ ਦੇਣ ਜਾਂ ਕੇਜਰੀਵਾਲ ਜੀ ਸਮਝਾ ਦੇਣ ਜਾਂ ਕੋਈ ਹੋਰ ਇਹਨਾਂ ਦਾ ਲੀਡਰ ਸਮਝਾ ਦੇਣ, ਜੋ ਇਹਨਾਂ ਦੇ ਐਕਸ਼ਨ ਤੇ ਰਿਐਕਸ਼ਨ ਹੈ ਉਹ ਪਿਓਰਲੀ ਜਿਹੜੀ ਆਮ ਆਦਮੀ ਪਾਰਟੀ ਦੀ ਬੀ ਟੀਮ ਵਰਗੇ ਹੈਗੇ ਆ।
ਹੂੰ
ਸੋ ਮੈਨੂੰ ਲੱਗਦਾ ਇਹ ਜਿਹੜਾ ਸਾਡੇ ਹਰਿਆਣਾ ਦੇ ਚੀਫ ਮਿਨਿਸਟਰ ਸਾਹਿਬ ਕਹਿ ਰਹੇ ਹੈਗੇ ਆ, ਹਾਂ ਅਸੀਂ ਕਦੋਂ ਰੋਕਦੇ ਹਾਂ ਕਿ ਇਹ ਕਿਸਾਨਾਂ ਨਾਲ ਗੱਲ ਕਰਨ, ਪਰ ਕਿਸਾਨਾਂ ਨਾਲ ਗੱਲ ਤਾਂ ਹੋ ਸਕਦੀ ਹੈ ਜੇ ਬੀਜੇਪੀ ਜਿਹੜੀ ਸੈਂਟਰ ਦੀ ਸਰਕਾਰ ਆ, ਕਿਉਂਕਿ ਅਲਟੀਮੇਟਲੀ ਕਾਨੂੰਨ ਤਾਂ ਇਹ ਸੈਂਟਰ ਦੇ ਹੈਗੇ ਆ, ਐਮਐਸਪੀ ਜਿਹੜੀ ਉਹ ਸੈਂਟਰ ਨੇ ਦੇਣੀ ਹੈਗੀ।
ਹੂੰ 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 ਹੂੰ
ਸੋ ਇਸ ਕਰਕੇ ਸੈਣੀ ਸਾਹਿਬ ਪੰਜਾਬ ਵੱਲ ਆਉਣ ਦੀ ਬਜਾਏ ਦਿੱਲੀ ਜਾ ਕੇ ਆਪਣੇ ਜਿਹੜੇ ਸੀਨੀਅਰ ਲੀਡਰਸ ਹੈਗੇ ਉਹਨਾਂ ਨਾਲ ਗੱਲ-ਗੁਲ ਕਰਨ।
ਕੀ ਲੱਗਦਾ ਕਿ ਇਹ ਹੱਲ ਹੋਏਗਾ ਮੁੱਦਾ ਕਿਸਾਨਾਂ ਦਾ, ਕਿ ਇਸ ਤਰ੍ਹਾਂ ਹੀ ਜਿਹੜਾ ਪਿਛਲੇ ਦਸ ਮਹੀਨਿਆਂ ਤੋਂ ਲਗਾਤਾਰ?
ਮੈਨੂੰ ਲੱਗਦਾ ਕਿ ਪੰਜਾਬ ਦੇ ਕਿਸਾਨਾਂ ਦਾ ਜਾਂ ਹਿੰਦੁਸਤਾਨ ਦੇ ਕਿਸਾਨਾਂ ਦਾ ਬੀਜੇਪੀ ਉਜਾੜਾ ਕਰਕੇ ਜਿਹੜਾ ਫੂਡ ਬਾਲ ਹੈਗਾ ਉਹਦੇ ਤੇ ਅੰਬਾਨੀ ਤੇ ਅਡਾਨੀਆਂ ਦਾ ਜਿਹੜਾ ਕਬਜ਼ਾ ਕਰਾਉਣਾ ਚਾਹੁੰਦੀ ਆ, ਵੀ ਤਾਂ ਕਿ ਪਹਿਲਾਂ ਇਹਨਾਂ ਨੇ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੂੰ ਉਹਨਾਂ ਦੇ ਕੰਟਰੋਲ ਵਿੱਚ ਲੈ ਆਂਦਾ ਤੇ ਹੁਣ ਉਹ ਜਿਹੜਾ ਆ ਉਹ ਪੰਜਾਬ ਦੇ ਫੂਡ ਬਾਲ ਨੂੰ ਵੀ ਕੰਟਰੋਲ 'ਚ ਕਰਕੇ ਤੇ ਪੰਜਾਬ ਨੂੰ ਬਿਲਕੁਲ ਹੀ ਮਾੜੇ ਹਾਲਾਤਾਂ ਵੱਲ ਧੱਕਣ ਲਈ ਮਜਬੂਰ ਕਰ ਰਹੇ ਆ।
ਹੂੰ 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 ਕਿਵੇਂ ਦੇਖਦੇ ਹੋ ਹੁਣ ਅਕਾਲੀ ਦਲ ਨੂੰ ਲੈ ਕੇ ਗੱਲ ਕੀਤੀ ਜਾਵੇ, ਅਕਾਲੀ ਦਲ ਇਸ ਸਮੇਂ ਕਿਉਂਕਿ ਇਹਨਾਂ ਨੂੰ ਸਜ਼ਾ ਮਿਲੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜਿਹੜੇ ਲੀਡਰ ਸੀਗੇ, ਦੋ ਧੜੇਬੰਦੀਆਂ ਵੀ ਹੋਈਆਂ ਤੇ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਜਿਹੜਾ ਇਕਜੁੱਟ ਹੋ ਜਾਣਾ ਚਾਹੀਦਾ। ਲੱਗ ਰਿਹਾ ਕਿ ਹੁਣ ਜਿਹੜਾ ਇਕਜੁੱਟ ਹੋ ਪਾਣਗੇ ਜਾਂ ਅਕਾਲੀ ਦਲ ਅੱਗੇ ਨਾਲੋਂ ਸਟਰੋਂਗ ਹੋ ਪਾਏਗਾ?
ਮੈਨੂੰ ਅੱਜ ਦੇ ਸਰਕਮਸਟੈਂਸਸ ਦੇ ਵਿੱਚ ਬਹੁਤਾ ਕੋਈ ਲੱਗਦਾ ਨਹੀਂ ਹੈ। ਦੇਖੋ, ਸਿੰਘ ਸਾਹਿਬਾਨਾਂ ਬਾਰੇ ਮੇਰੇ ਖਿਆਲ ਮੇਰੀ ਟਿੱਪਣੀ ਕਰਨੀ ਬਣਦੀ ਨਹੀਂ ਹੈ, ਕਿਉਂਕਿ ਇੱਕ ਧਾਰਮਿਕ ਇਸ਼ੂ ਆ।
ਹੂੰ
ਲੇਕਿਨ ਜੋ ਸਿੱਖ ਚਿੰਤਕ ਹੈਗੇ ਆ ਉਹਨਾਂ ਦੇ ਮੁਤਾਬਕ ਕਿਤੇ ਪੈਰਾਮੀਟਰਸ ਜਿਹੜੇ ਆ ਉਹ ਇੱਕੋ ਜਿਹੇ ਰੱਖਣੇ ਚਾਹੀਦੇ ਆ, ਕਿਸੇ ਤਰ੍ਹਾਂ ਦਾ ਅਲੱਗ ਨਹੀਂ ਰੱਖਣਾ ਚਾਹੀਦਾ।
ਹੂੰ ਹੂੰ
ਉਹਨੂੰ ਬੰਦੇ ਨਾਲ ਜਾਂ ਕਿਸੇ ਪੋਜੀਸ਼ਨ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ।
ਹੂੰ
ਪਰ ਮੈਨੂੰ ਲੱਗਦਾ ਕਿ ਬਹੁਤੇ ਨੀਅਰ ਫਿਊਚਰ ਦੇ ਵਿੱਚ ਉਹ ਅਕਾਲੀ ਦਲ ਦਾ ਪੰਜਾਬ ਇਸ ਰੂਪ ਦੇ ਵਿੱਚ ਜਿਹੜਾ ਉਹ ਬਹੁਤਾ ਸਟਰੋਂਗ ਨਹੀਂ ਹੋ ਸਕਦਾ।
ਕਿਉਂਕਿ ਤੁਸੀਂ ਵੀ ਅਕਾਲੀ ਦਲ 'ਚ ਹੀ ਰਹੇ ਹੋ, ਅਕਾਲੀ ਦਲ ਤੋਂ ਹੀ ਤੁਹਾਡੀ ਰਾਜਨੀਤੀ ਸ਼ੁਰੂ ਹੋਈ ਸੀਗੀ, ਵਿਧਾਇਕ ਵੀ ਉੱਥੋਂ ਬਣੇ ਸੀ, ਤੇ ਉਸ ਸਮੇਂ ਦੇ ਅਕਾਲੀ ਦਲ ਦੇ ਵਿੱਚ ਤੇ ਇਸ ਸਮੇਂ ਦੇ ਅਕਾਲੀ ਦਲ 'ਚ ਕਿੰਨਾ ਕੁ ਫਰਕ ਦੇਖ ਰਹੇ ਹੋ? ਲੀਡਰਾਂ ਦੀ ਸੋਚ ਦਾ ਕਿੰਨਾ ਕੁ ਫਰਕ ਹੈ? ਲੱਗ ਰਿਹਾ ਕਿ ਲੀਡਰ ਜਿਹੜਾ ਇੱਕ ਵਾਰ ਦੁਬਾਰਾ ਤੋਂ ਸਟੈਂਡ ਹੋ ਪਾਣਗੇ?
ਨਹੀਂ, ਦੇਖੋ, ਇਕੱਲੇ ਅਕਾਲੀ ਦਲ ਦੀ ਗੱਲ ਨਹੀਂ ਹੈ, ਜਿਹੜੀ ਸਾਡੀ ਜਿਹੜੀ ਸਾਡੀ ਇੰਟਰਨਲ ਡੈਮੋਕ੍ਰੇਸੀ ਹੈ ਉਹਦੀ ਪ੍ਰੋਬਲਮ ਹੈਗੀ ਆ।
ਮਤਲਬ ਕਾਂਗਰਸ ਵੀ ਹੈ। ਹੂੰ
ਪੰਜਾਬ ਦੇ ਵਿੱਚ ਅੱਜ ਪੋਲੀਟੀਕਲ ਟਰਮੋਇਲ ਹੈ।
ਹੂੰ ਹੂੰ
ਮੈਂ ਇਸ ਕਰਕੇ ਕਹਿ ਰਿਹਾ ਕਿ ਜਿਹੜੀ ਸਾਡੀ ਇੰਟਰਨਲ ਡੈਮੋਕ੍ਰੇਸੀ ਹੈ ਨਾ, ਉਹਦੇ ਵਿੱਚ ਸਮੇਂ ਦੇ ਮੁਤਾਬਕ ਜਦੋਂ ਸਮੇਂ ਤੇ ਡਿਸੀਜਨ ਲੈਣੇ ਹੁੰਦੇ ਆ ਉਦੋਂ ਬਹੁਤੀ ਡਿਸਕਸ਼ਨ ਜਿਹੜੀ ਹੁੰਦੀ ਨਹੀਂ ਹੈ, ਕਿਉਂਕਿ ਕਾਸ਼ ਕਿਤੇ ਸੁਖਬੀਰ ਸਿੰਘ ਬਾਦਲ ਨੇ ਉਸ ਸਮੇਂ ਕੋਈ ਸਿਆਣੇ ਬੰਦਿਆਂ ਨੂੰ ਨਾਲ ਲੈ ਕੇ ਸਲਾਹ ਕਰਕੇ ਡਿਸੀਜਨ ਲਏ ਹੁੰਦੇ ਤੇ ਸ਼ਾਇਦ ਅੱਜ ਅਕਾਲੀ ਦਲ ਨੂੰ ਇਹ ਹਾਲ ਨਾ ਹੁੰਦਾ।
ਹੂੰ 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 ਹੂੰ
ਤੇ ਮੈਂ ਇਸ ਕਰਕੇ ਅਕ੍ਰੋਸ ਦਾ ਪਾਰਟੀ ਲਾਈਨ ਕਹਿੰਦਾ ਹੁੰਦਾ ਵੀ ਯਾਰ ਸਾਡੇ ਪੰਜਾਬ ਦੀ ਅੱਜ ਚਾਹੇ ਬੀਐਸਪੀ ਦੀ ਗੱਲ ਕਰ ਲਓ, ਚਾਹੇ ਬੀਜੇਪੀ ਦੀ ਗੱਲ ਕਰ ਲਓ, ਚਾਹੇ ਅਕਾਲੀ ਦਲ ਦੀ ਗੱਲ ਕਰ ਲਓ, ਈਵਨ ਕਿ ਕਾਂਗਰਸ ਦੀ ਭਾਵੇਂ ਗੱਲ ਕਰ ਲਓ, ਸੋ ਸਾਰੀਆਂ ਪਾਰਟੀਆਂ ਕਿਤੇ ਨਾ ਕਿਤੇ ਉਸ ਟਰਮੋਇਲ ਦੇ ਵਿੱਚ ਹੈਗੀਆਂ।
ਮਤਲਬ ਕਿਤੇ ਨਾ ਕਿਤੇ ਜ਼ਿੰਮੇਦਾਰ ਨੇ ਸਾਰੀਆਂ।
ਕਿਉਂਕਿ ਕਿਉਂਕਿ ਅਲਟੀਮੇਟਲੀ ਜਦੋਂ ਅਸੀਂ ਸਮੇਂ ਦੇ ਮੁਤਾਬਕ ਉਦੋਂ ਸਾਡੇ ਜਿਹੜੇ ਲੀਡਰ ਹੈ ਉਹ ਕੁਛ ਸੁਣਨ ਨੂੰ ਤਿਆਰ ਨਹੀਂ ਹੁੰਦੇ ਆ, ਕੁਛ ਕਹਿਣ ਨੂੰ ਵੀ ਤਿਆਰ ਨਹੀਂ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਸਾਨੂੰ ਇੰਟਰਨਲ ਡਿਸਕਸ਼ਨਸ ਕਰਨੀਆਂ ਚਾਹੀਦੀਆਂ, ਉਹਦੇ ਤੋਂ ਬਾਅਦ ਜਿਹੜੇ ਆ ਉਹ ਫੈਸਲੇ ਲੈਣੇ।
ਸਰ ਉਹ ਕਿਵੇਂ ਹੋਊਗੀ ਇੰਟਰਨਲ ਡਿਸਕਸ਼ਨ? ਕਿਉਂਕਿ ਹਰ ਇੱਕ ਪਾਰਟੀ ਜਿਹੜਾ ਜਾਂ ਹਰ ਇੱਕ ਲੀਡਰ ਇੱਕ ਦੂਸਰੇ ਤੇ ਇਲਜ਼ਾਮਾਤ ਤਾਂ ਲਗਾਉਂਦੇ ਰਹਿੰਦੇ ਨੇ, ਅਗਰ ਮਿਲਦੇ ਵੀ ਨੇ ਤਾਂ ਗੱਲਬਾਤ ਤਾਂ ਹੁੰਦੀ ਨਹੀਂ। ਧਾਰਮਿਕ ਸਮਾਗਮ ਤੇ ਜ਼ਰੂਰ ਮਿਲਦੇ, ਪਰ ਉੱਥੇ ਕੋਈ ਗੱਲਬਾਤ ਹੁੰਦੀ ਇਸ ਤਰ੍ਹਾਂ?
ਨਹੀਂ ਨਹੀਂ ਕੁਛ ਨਹੀਂ ਹੁੰਦਾ, ਹੌਲੀ ਹੌਲੀ ਇਹ ਦੇਖੋ, ਮੈਂ ਤਾਂ ਇਸ ਗੱਲ ਤੇ ਬਹੁਤ ਸ਼ਿੱਦਤ ਨਾਲ ਲੱਗਿਆ ਹੋਇਆ ਵੀ ਸਾਨੂੰ ਟੀਮਾਂ ਬਣਾਉਣੀਆਂ ਚਾਹੀਦੀਆਂ, ਸਾਨੂੰ ਇੱਕ ਦੂਸਰੇ ਦੀ ਸਲਾਹ ਨਾਲ, ਚੰਗੀ ਸੋਚ ਨਾਲ, ਈਵਨ ਕਿ ਕੁਛ ਐਕਸਪਰਟ ਜਿਹੜੇ ਉਹਨਾਂ ਫੀਲਡ ਦੇ ਹੋਣ, ਜਿੱਥੇ ਮੈਨੂੰ ਕੋਈ ਕਦੀ ਸੰਗ ਨਹੀਂ ਆਉਂਦੀ।
ਹੂੰ ਹੂੰ
ਜੇ ਆਪਾਂ ਇਹ ਕਹੀਏ ਵੀ ਕੋਈ ਐਕਸਪਰਟ ਬੰਦਾ ਸਾਨੂੰ ਆਣ ਕੇ ਸਲਾਹ ਦੇ ਜਾਵੇ ਤਾਂ ਚੰਗੀ ਗੱਲ ਹੈਗੀ ਆ, ਕਿਉਂਕਿ ਉਸ ਬੰਦੇ ਦਾ ਹੋ ਸਕਦਾ ਤੀਹ ਚਾਲੀ ਸਾਲ ਦਾ ਤਜਰਬਾ ਹੋਵੇ ਜਿਹੜਾ ਮੇਰਾ ਨਾ ਹੋਵੇ। ਸੋ ਮੈਨੂੰ ਲੱਗਦਾ ਪੁੱਛਣ 'ਚ ਕੋਈ ਹਰਜ ਨਹੀਂ ਹੋਣਾ ਚਾਹੀਦਾ।
ਜਿਹੜਾ ਸੁਖਬੀਰ ਬਾਦਲ ਤੇ ਹਮਲਾ ਹੋਇਆ ਸੀਗਾ ਦਰਬਾਰ ਸਾਹਿਬ ਦੇ ਵਿੱਚ ਹੀ, ਗੋਲੀ ਚੱਲਦੀ ਹੈ, ਉਸ ਨੂੰ ਲੈ ਕੇ ਰਾਜਨੀਤੀ ਵੀ ਕਾਫੀ ਹੋਈ ਹੈ। ਇੱਕ ਪਾਸੇ ਬਿਕਰਮ ਮਜੀਠੀਆ ਨੇ ਪੁਲਿਸ ਤੇ ਆਰੋਪ ਲਗਾਏ ਤੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਕਿਤੇ ਨਾ ਕਿਤੇ ਸਿੰਪਥੀ ਕਰਕੇ ਵੀ ਇਸ ਦੀ ਜਾਂਚ ਹੋ ਰਹੀ ਹੈ। ਲੱਗ ਰਿਹਾ ਕਿ ਕੁੱਲ ਮਿਲਾ ਕੇ ਹਮਲਾ ਸੀਗਾ ਜਾਂ ਕੋਈ ਰਾਜਨੀਤਿਕ ਸਟੰਟ ਸੀ ਜਾਂ ਕੀ ਤੁਹਾਨੂੰ ਲੱਗਦਾ ਹੈ?
ਦੇਖੋ, ਪ੍ਰਾਇਮਰੀਲੀ ਇਹ ਦੇਖੋ ਗੋਲੀ ਤਾਂ ਚੱਲੀ ਆ, ਸੋ ਬਾਕੀ ਗੱਲਾਂ ਤਾਂ ਸਾਰੀਆਂ ਜਿਹੜੀਆਂ ਬਾਅਦ ਦੀਆਂ ਹੈਗੀਆਂ, ਕਿਉਂਕਿ ਇਹਦੇ ਵਿੱਚ ਲਾਅ ਐਂਡ ਆਰਡਰ the situation ਦੇ ਵਿੱਚ ਸਰਕਾਰ ਦੀ ਕਮਜ਼ੋਰੀ ਤਾਂ ਬੜੀ ਕਲੀਅਰ ਕੱਟ ਦਿਖਦੀ ਹੈਗੀ ਆ। ਉਦੋਂ ਬਾਅਦ ਦੀ ਏਜੰਸੀਆਂ ਜਾਂਚ ਕਰਦੀਆਂ ਕੀ ਆਉਂਦੀ ਕੀ ਸਾਹਮਣੇ ਨਹੀਂ ਆਉਂਦਾ, ਉਹ ਇੱਕ ਸੈਕੰਡਰੀ ਗੱਲ ਹੈ।
ਹੂੰ ਲੇਕਿਨ ਕਿਉਂਕਿ ਪੁਲਿਸ ਵਾਲੇ ਉੱਥੇ ਸਿਵਲ ਡਰੈਸ 'ਚ ਸੀਗੇ, ਉਹਨਾਂ ਨੇ ਹੀ ਬਚਾਇਆ ਆਖਿਰ ਸੁਖਬੀਰ ਬਾਦਲ ਨੂੰ। ਉਹਨਾਂ ਦਾ ਤਾਂ ਕਿਉਂਕਿ ਮਿਲੇ ਵੀ ਹੈ ਸੁਖਬੀਰ ਬਾਦਲ ਉਹਨਾਂ ਨੂੰ, ਤੇ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਉਹ ਫਰਜ਼ ਬਣਦਾ ਨਹੀਂ, ਫਰਜ਼ ਬਣਦਾ ਉਹਨਾਂ ਦਾ, ਜਿਹੜੀ ਡਿਊਟੀ ਹੈਗੀ ਆ।
ਫਿਰ ਫਿਰ ਸਰ ਇੰਟੈਲੀਜੈਂਸ ਦੀ ਆਪਾਂ ਕਿਵੇਂ ਫੇਲੀਅਰ ਦੀ ਗੱਲ ਕਰ ਸਕਦੇ ਹਾਂ?
ਨਹੀਂ, ਇੰਟੈਲੀਜੈਂਸ ਦੀ ਦੇਖੋ, ਇੱਕ ਬੰਦੇ ਦਾ ਉਸ ਜਗ੍ਹਾ ਦੇ ਉੱਤੇ ਜਿਹੜਾ ਪਿਸਟਲ ਲੈ ਕੇ ਆਉਣਾ ਹੀ ਇੰਟੈਲੀਜੈਂਸ ਫੇਲੀਅਰ ਹੈ।
ਪਰ ਕਿਉਂਕਿ ਹਰ ਉੱਥੇ ਸਿੱਖ ਸ਼ਰਧਾਲੂ ਜਾਂਦੇ ਨੇ, ਸਿੱਖ ਸ਼ਰਧਾਲੂ ਦੀ ਹਰ ਕਿਸੇ ਤਲਾਸ਼ੀ ਤਾਂ ਹੁੰਦੀ ਨਹੀਂ ਹੈ ਕਿ ਕੌਣ ਕੌਣ ਉੱਥੇ ਜਾ ਰਿਹਾ ਜਾਂ ਕੌਣ ਉਹਦੇ ਕੋਲ ਕੀ ਹੈਗਾ ਆ।
ਪਰ ਪਰ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ, ਜਿਹੜਾ ਇਹੋ ਜਿਹਾ ਇਨਸਾਨ ਹੁੰਦਾ ਉਹ ਕਿਤੇ ਨਾ ਕਿਤੇ ਉਹਦੇ ਤੇ ਨਜ਼ਰਸਾਨੀ ਤਾਂ ਰੱਖਦੀਆਂ ਹੈਗੀਆਂ।
ਹੂੰ
ਇਹ ਤਾਂ ਹੈ ਨਹੀਂਗਾ ਕਿ ਮੈਂ ਕਹਿੰਦਾ ਭਾਵੇਂ ਸਿਵਲ ਕੱਪੜਿਆਂ ਦੇ ਵਿੱਚ ਹੋਣ, ਜਿਹੜੀਆਂ ਕੋਈ ਨਾ ਕੋਈ ਜਿਹੜੇ ਆ ਫੋਲੋ ਉਹਨੂੰ ਕਰਦੇ ਹੁੰਦੇ ਆ, ਲੇਕਿਨ ਉਹਨੂੰ ਫੋਲੋ ਕਰਦਿਆਂ ਜਾਂ ਉਹਦੇ ਉੱਥੇ ਐਂਟਰ ਕਰਦਿਆਂ ਇਹਦਾ ਮਤਲਬ ਕਿਤੇ ਨਾ ਕਿਤੇ ਅਣਗਹਿਲੀ ਤਾਂ ਇੰਟੈਲੀਜੈਂਸ ਐਂਗਲ ਤੋਂ ਹੋਈ ਹੈਗੀ।
ਹੂੰ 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 ਤੇ ਇੱਕ ਹੋਰ ਅਗਰ ਗੱਲ ਕੀਤੀ ਜਾਵੇ ਕਾਂਗਰਸ ਨੂੰ ਲੈ ਕੇ, ਤਿੰਨ ਸੀਟਾਂ ਕਾਂਗਰਸ ਹਾਰੀ ਹੈ ਜਿਮਨੀ ਚੋਣਾਂ 'ਚ, ਤੇ ਵਿੱਚੋਂ ਵਿੱਚ ਵਿਰੋਧ ਵੀ ਹੋ ਰਿਹਾ ਰਾਜਾ ਵੜਿੰਗ ਦਾ ਵੀ ਤੇ ਦਵਿੰਦਰ ਯਾਦਵ ਦਾ ਵੀ। ਕੀ ਲੱਗ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੇਂਜਸ ਦੇਖਣ ਨੂੰ ਮਿਲੂਗੇ ਕਾਂਗਰਸ ਪਾਰਟੀ 'ਚ?
ਦੇਖੋ, ਚੇਂਜਸ ਤਾਂ ਹਮੇਸ਼ਾ ਹੀ ਜ਼ਿੰਦਗੀ ਦਾ ਹਿੱਸਾ ਰਿਹਾ ਹੈਗਾ। ਉਹਦੇ ਵਿੱਚ ਦੇਖੋ ਕਈ ਵਾਰੀ ਕੀ ਸਰਕਮਸਟੈਂਸਸ ਇਹੋ ਜਿਹੇ ਹੋ ਜਾਂਦੇ ਆ ਜਿਹਦੇ ਕਰਕੇ ਇਲੈਕਸ਼ਨ ਜਿਹੜੀ ਆ ਤੁਸੀਂ ਹਾਰ ਜਾਂਦੇ ਆ।
ਕਿਉਂਕਿ ਸੱਤਾਧਾਰ ਪਾਰਟੀ ਹੋਵੇ ਜਾਂ ਵਿਪਕਸ਼ ਹੋਵੇ, ਉਹ ਜ਼ਰੂਰ ਇਹ ਗੱਲ ਕਹਿੰਦੇ ਕਹਿੰਦੇ ਕਾਂਗਰਸ ਦੇ ਵਿੱਚ ਤਾਂ ਹਜੇ ਵੀ ਜਿਹੜਾ ਫੁੱਟ ਪਈ ਹੋਈ ਹੈ, ਇੱਕ ਦੂਸਰੇ ਦੇ ਨਾਲ ਕਦੀ ਬੈਠਦੇ ਨਜ਼ਰ ਨਹੀਂ ਆਉਂਦੇ, ਕਦੀ ਖੜਦੇ ਨਜ਼ਰ ਨਹੀਂ ਆਉਂਦੇ। ਕਿਤੇ ਨਾ ਕਿਤੇ ਕਾਂਗਰਸ ਨੂੰ ਪੰਜਾਬ ਦੇ ਵਿੱਚ ਵੀ ਇਹਨਾਂ ਦੇ ਲੀਡਰ ਹੈ ਜੋ ਨੀਚੇ ਲੈ ਕੇ ਆ ਰਹੇ ਨੇ ਇਹਦਾ ਸਤਰ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਹੌਲੀ ਹੌਲੀ ਠੀਕ ਹੋ ਜਾਊਗਾ।
ਤੁਹਾਨੂੰ ਤਾਂ ਜ਼ਿਆਦਾ ਪਤਾ ਹੈ ਕਿਉਂਕਿ ਤੁਸੀਂ ਤਾਂ ਇਹਦਾ
ਆਉਣ ਵਾਲਾ ਸਮਾਂ, ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ ਠੀਕ ਹੋਊਗਾ। ਆਪਾਂ ਚੰਗੀ ਹੋਪ ਰੱਖੀਏ ਪੰਜਾਬ ਲਈ, ਆਪਾਂ ਬਿਹਤਰ ਸੋਚੀਏ ਸਾਰੇ।
ਪ੍ਰਧਾਨਗੀ ਨੂੰ ਹੈ ਕਿਤੇ ਕੋਈ ਪ੍ਰਧਾਨ ਚੇਂਜ ਤਾਂ ਨਹੀਂ ਕਰਨ ਵਾਲੀ ਕਾਂਗਰਸ ਦੀ?
ਨਹੀਂ, ਪਤਾ ਨਹੀਂ, ਮੈਂ ਤਾਂ ਹੁਣ ਉਸ ਪੋਜੀਸ਼ਨ ਦੇ ਵਿੱਚ ਨਹੀਂ ਹੈਗਾ ਜਿੱਥੇ ਮਤਲਬ ਇਹ ਡਿਸੀਜ਼ਨ ਜਿਹੜੇ ਲਏ ਜਾਂਦੇ ਹੈ।
ਕਿਉਂਕਿ ਤੁਹਾਡਾ ਵੀ ਨਾਮ ਕਿਤੇ ਨਾ ਕਿਤੇ ਜ਼ਰੂਰ ਸੁਰਖੀਆਂ ਦੇ ਵਿੱਚ ਹੈ, ਕਿਤੇ ਨਾ ਕਿਤੇ ਚਰਚਾਵਾਂ ਹੋ ਰਹੀਆਂ ਨੇ ਕਿ ਪਰਗਟ ਸਿੰਘ ਨੂੰ ਵੀ ਜਿਹੜਾ ਪੀਪੀਸੀ ਦਾ ਪ੍ਰਧਾਨ ਬਣਾ ਸਕਦੀ ਹੈ ਪਾਰਟੀ।
ਦੇਖੋ, ਕਿਸੇ ਨੂੰ ਵੀ ਬਣਾ ਸਕਦੀ ਹੈ, ਇਹਦੇ ਵਿੱਚ ਕੋਈ ਉਹ ਤਾਂ ਨਹੀਂ ਹੈ ਕਿ ਕਿਸੇ ਦੀ ਮੋਹਰ ਤਾਂ ਲੱਗੀ ਨਹੀਂ ਹੁੰਦੀ, ਹਮੇਸ਼ਾ ਜ਼ਿੰਦਗੀ ਦੇ ਵਿੱਚ ਬਦਲਾਅ ਤਾਂ ਆਉਂਦੇ ਰਹਿੰਦੇ ਹੈਗੇ।
ਹੂੰ। ਕਿਉਂਕਿ ਵਰਕਰਾਂ ਨਾਲ ਵੀ ਅਸੀਂ ਗੱਲ ਕੀਤੀ, ਵਰਕਰ ਕਹਿ ਰਹੇ ਹੈ ਕਿ ਔਨ ਕੈਮਰਾ ਤਾਂ ਨਹੀਂ ਕੋਈ ਗੱਲ ਕਰਦਾ, ਲੇਕਿਨ ਹਾਂ ਜ਼ਰੂਰ, ਕਿਉਂਕਿ ਤੁਹਾਨੂੰ ਪਤਾ ਮੀਡੀਆ ਨਾਲ ਹਰ ਕੋਈ ਮਿਲਦਾ, ਲੇਕਿਨ ਉਹ ਇਹ ਜ਼ਰੂਰ ਕਹਿ ਰਹੇ ਨੇ ਕਿ ਅਗਰ ਪ੍ਰਧਾਨਗੀ ਅਗਰ ਕਿਸੇ ਨੂੰ ਦਿੱਤੀ ਜਾਂਦੀ ਹੈ, ਲੇਕਿਨ ਸੀਐਮ ਚਿਹਰਾ ਉਸ ਨੂੰ ਲੈ ਕੇ ਜਿਹੜਾ ਅਗਲੀ ਵਾਰ ਇਲੈਕਸ਼ਨ ਨਾ ਲੜੇ ਜਾਣ। ਅਗਰ ਸੀਐਮ ਚਿਹਰਾ ਲੈ ਕੇ ਲੜਦੇ ਨੇ ਤੇ ਫਿਰ ਇਸ ਵਾਰ ਫਿਰ ਕਾਂਗਰਸ ਹਾਰ ਸਕਦੀ ਹੈ।
ਦੇਖੋ, ਵਰਕਰਸ ਦਾ ਆਪਣਾ ਆਪਣਾ ਵਿਊ ਹੈਗਾ, ਸਾਰਿਆਂ ਦਾ ਆਪਣਾ ਆਪਣਾ ਵਿਊ ਹੈਗਾ ਕਿ ਇਹ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੂਗਾ, ਔਰ ਜਿਹਦੀ ਕਿਸਮਤ 'ਚ ਜਿਹੜੀ ਚੀਜ਼ ਹੋਊਗੀ ਉਹਨੂੰ ਮੈਨੂੰ ਲੱਗਦਾ ਕਦੀ ਜਿਹੜਾ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਹੂੰ। ਹੂੰ। ਨਗਰ ਨਿਗਮ 'ਚ ਕਿੰਨੀ ਕੁ ਆਸ ਹੈਗੀ ਹੈ, ਕਿੱਥੇ ਕਿੱਥੇ ਮੇਅਰ ਬਣਦਾ ਨਜ਼ਰ ਆ ਰਿਹਾ ਕੋਈ?
ਦੇਖੋ, ਜਲੰਧਰ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਜਲੰਧਰ ਦੇ ਵਿੱਚ ਜ਼ਰੂਰ ਮੇਅਰ ਜਿਹੜਾ ਉਹ ਕਾਂਗਰਸ ਦਾ ਬਣੂਗਾ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਪਰਗਟ ਸਿੰਘ, ਇਹਨਾਂ ਨੇ ਕਿਹਾ ਹੈ ਕਿ ਜਿਹੜਾ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਔਰ ਦੂਸਰਾ ਅਕਾਲੀ ਦਲ ਨੂੰ ਲੈ ਕੇ ਵੀ ਕਿਹਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਅਕਾਲੀ ਦਲ ਨੂੰ ਇੱਥੇ ਵਿਚਾਰ ਜ਼ਰੂਰ ਕਰਨਾ ਚਾਹੀਦਾ ਅਗਰ ਪੰਜਾਬ ਦੇ ਵਿੱਚ ਮਜ਼ਬੂਤ ਹੋਣਾ ਹੈ ਤਾਂ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ, Punjab Tak.